ਪ੍ਰਿੰਸ ਭਾਜੀ ਨੇ ਇਸ ਯੂਨੀਅਨ ਵਾਸਤੇ ਬਹੁਤ ਮਿਹਨਤ ਕੀਤੀ ਆ। ਪ੍ਰਿੰਸ ਨੇ ਬਹੁਤ ਮਿਹਨਤ ਕੀਤੀ ਆ। ਚੰਦਰ ਭਾਜੀ ਨੇ ਬਹੁਤ ਮਿਹਨਤ ਕੀਤੀ ਆ। ਚੰਦਰ ਭਾਈ ਬਹੁਤ ਮਿਹਨਤ ਕੀਤੀ ਆ।
ਧੰਨਵਾਦ, ਧੰਨਵਾਦ।
ਤੇ ਤੁਸੀਂ ਚੇਅਰਮੈਨ ਨੂੰ ਪਾ ਦੋ ਜੇ ਚੇਅਰਮੈਨ ਨੂੰ ਹੱਕਦਾਰ ਸਮਝਦੇ ਹੋ ਉਹਦੇ।
ਦਮਨ ਭਾਜੀ, ਮੂੰਹ ਮਿੱਠਾ ਕਰੋ, ਸ਼ੁਗਰ ਤੇ ਵਧੀ ਜਾਣੀ।
ਅ, ਅਮ, ਬੜੀ ਖੁਸ਼ੀ ਹੋ ਰਹੀ ਹੈ ਦੱਸਦੇ ਹਾਂ ਕਿ ਪ੍ਰੈਸ ਐਸੋਸੀਏਸ਼ਨ ਪੰਜਾਬ ਰਜਿਸਟਰ ਦੀ ਅੱਜ ਬਾਡੀ ਦੀ ਜਿਹੜੀ ਗੁਰਦਾਸਪੁਰ ਦੇ ਵਿੱਚ ਮੀਟਿੰਗ ਹੋਈ ਆ, ਜਿਸ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ, ਜ਼ਿਲ੍ਹਾ ਅ, ਹੁਸ਼ਿਆਰਪੁਰ ਦੇ, ਅਮ, ਅ, ਡੇਰਾ ਬਾਬਾ ਨਾਨਕ ਦੇ, ਕੁਝ ਸਾਡੇ ਸਾਥੀ ਫਤਿਹਗੜ੍ਹ ਚੂੜੀਆਂ ਤੋਂ, ਕੁਝ ਦੀਨਾਨਗਰ ਤੋਂ, ਕੁਝ ਧਾਰੀਵਾਲ ਤੋਂ, ਲੋਕਲ ਲੈਵਲ ਦੀ ਆਪਾਂ ਅੱਜ ਮੀਟਿੰਗ ਕੀਤੀ ਹੈ, ਜਿਸ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਆਪਾਂ ਟੀਮ ਦਾ ਜਿਹੜਾ ਆ ਵਿਸਤਾਰ ਕੀਤਾ ਆ, ਜਿਸ ਵਿੱਚ ਸਰਦਾਰ ਧਰਮਿੰਦਰ ਸਿੰਘ ਬਾਠ ਜੀ ਨੂੰ ਅਸੀਂ ਸਰਬਸੰਮਤੀ ਨਾਲ ਪੰਜਾਬ ਦਾ ਮੁੱਖ ਸਲਾਹਕਾਰ ਅਤੇ ਜ਼ਿਲ੍ਹਾ ਗੁਰਦਾਸਪੁਰ ਦਾ ਚੇਅਰਮੈਨ ਨਿਯੁਕਤ ਕੀਤਾ ਆ। ਇਹ ਵਧਾਈ ਦੇ ਪਾਤਰ ਆ। ਇਸ ਤੋਂ ਬਾਅਦ ਅਸੀਂ ਰੋਹਿਤ ਮਹਾਜਨ ਜੀ ਨੂੰ ਜ਼ਿਲ੍ਹਾ ਪ੍ਰਧਾਨ ਦੇ ਅਹੁਦੇ ਵਜੋਂ ਜਿਹੜਾ ਆ ਜ਼ਿੰਮੇਵਾਰੀ ਦਿੱਤੀ ਆ। ਜ਼ਿਲ੍ਹਾ ਗੁਰਦਾਸਪੁਰ ਦੀ ਉ- ਜ਼ਿੰਮੇਵਾਰੀ ਨੂੰ ਹੁਣ ਰੋਹਿਤ ਮਹਾਜਨ ਜੀ ਜਿਹੜੇ ਆ ਪ੍ਰੈਸ ਐਸੋਸੀਏਸ਼ਨ ਪੰਜਾਬ ਨੂੰ ਅੱਗੇ ਲੈ ਕੇ ਜਾਣਗੇ। ਉਸ ਤੋਂ ਬਾਅਦ ਨਿਖਲ ਕੁਮਾਰ ਜੀ ਨੂੰ ਅਸੀਂ ਵਾਈਸ ਪ੍ਰਧਾਨ ਵਜੋਂ ਜਿਹੜਾ ਆ ਅਹੁਦਾ ਜਿਹੜਾ ਦਿੱਤਾ ਆ ਔਰ ਨਿਖਲ ਜੀ ਜਿਹੜੇ ਆ ਇਹ ਪੂਰੀ ਟੀਮ ਨੂੰ ਅੱਗੇ ਲੈ ਕੇ ਜਾਣਗੇ। ਇਸੇ ਪ੍ਰਕਾਰ ਹੀ ਮੋਹਿਤ ਜੀ ਨੂੰ, ਮੋਹਿਤ ਕੁਮਾਰ ਸਾਡੇ ਨਾਲ ਆ, ਇਹਨਾਂ ਨੂੰ ਜਨਰਲ ਸੈਕਟਰੀ ਗੁਰਦਾਸਪੁਰ ਦਾ ਅਹੁਦੇ ਵਜੋਂ ਨਵਾਜਿਆ ਆ। ਸੰਦੀਪ ਕੁਮਾਰ ਨੂੰ ਸੈਕਟਰੀ ਗੁਰਦਾਸਪੁਰ ਦੇ ਅਹੁਦੇ ਵਜੋਂ ਨਵਾਜਿਆ ਆ ਔਰ ਰਾਹੁਲ ਸੱਭਰਵਾਲ ਨੂੰ ਸੈਕਟਰੀ ਅਤੇ ਕੈਸ਼ੀਅਰ ਜਿਹੜਾ ਆ ਨਿਯੁਕਤ ਕੀਤਾ ਆ। ਇਸੇ ਪ੍ਰਕਾਰ ਹੀ ਸਾਡੇ ਕੋਲ ਅਜੇ ਅਹੁਦੇ ਜਿਹੜੇ ਆ ਗੁਰਦਾਸਪੁਰ ਦੇ ਵਿੱਚ ਅਹ, ਜਿਹੜੇ ਆ ਜ਼ਿਲ੍ਹਾ ਜਿਹੜਾ ਉਹ ਉਪ- ਉਪ ਚੇਅਰਮੈਨ ਜਿਹੜਾ ਆ ਉਹ ਖਾਲੀ ਆ, ਬਹੁਤ ਸਾਰੀਆਂ ਪੋਸਟਾਂ ਖਾਲੀ ਪਈਆਂ ਆ। ਹੁਣ ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਾਂਗਾ ਕਿ ਇਹ ਇਸ ਟੀਮ ਦਾ ਜਿਹੜਾ ਵਿਸਥਾਰ ਕਰਨ, ਜਿਹਦੇ ਵਿੱਚ ਇਹ ਜ਼ਿਲ੍ਹਾ ਗੁਰਦਾਸਪੁਰ ਦੀ ਜਿਹੜੀ ਪ੍ਰੈਸ ਆ ਇਹਨੂੰ ਅੱਗੇ ਲੈ ਕੇ ਜਾਣ। ਪਰ ਉੱਥੇ ਮੈਂ ਵੀ ਦੱਸਣਾ ਚਾਹੁੰਦਾ ਆ, ਹੁਣ ਇਹ ਸ਼ਹੀਦ ਆਜਮ ਭਗਤ ਸਿੰਘ ਜੀ ਦੀ ਪਰਿਵਾਰ ਭੈਣ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੀ ਭਤੀਜੀ ਜਸਮੀਤ ਕੌਰ ਜੀ, ਉਹਨਾਂ ਨਾਲ ਵੀ ਫੋਨ ਤੇ ਗੱਲ ਹੋਈ ਆ। ਉਹਨਾਂ ਨੇ ਵੀ ਬੜੀ ਖੁਸ਼ੀ ਪ੍ਰਗਟਾਈ ਆ ਔਰ ਸਾਰੀ ਟੀਮ ਨੂੰ ਉਹਨਾਂ ਨੇ ਵਧਾਈ ਦਿੱਤੀ ਆ। ਪ੍ਰਧਾਨ ਗੋਰਾ ਸੰਧੂ, ਗੁਰਵਿੰਦਰ ਸਿੰਘ ਗੋਰਾ ਸੰਧੂ ਨਾਲ ਸਾਡੀ ਜਿਹੜੀ ਗੱਲ ਹੋਈ ਆ, ਉਹਨਾਂ ਨੇ ਜਿਹੜੀ ਆ ਵਧਾਈ ਦਿੱਤੀ ਆ ਔਰ ਪੰਜਾਬ ਦੀ ਸਾਰੀ ਬੋਡੀ ਜਿਹੜੀ ਮੇਰੇ ਨਾਲ ਪੰਜਾਬ ਦੇ ਵਿੱਚ ਜਿਹੜਾ ਕੰਮ ਕਰਦੀ ਆ, ਉਹਨਾਂ ਨਾਲ ਗੱਲ ਹੋਈ ਆ, ਸਾਰਿਆਂ ਨੇ ਵਧਾਈ ਦਿੱਤੀ ਆ। ਔਰ ਮੈਂ ਆਸ ਕਰਦਾ ਆ ਬਾਠ ਸਾਹਿਬ ਅਤੇ ਅਹ, ਪ੍ਰਧਾਨ ਸਾਹਿਬ ਰੋਹਿਤ ਜੀ ਜਿਹੜੇ ਆ ਇਸ ਟੀਮ ਨੂੰ ਅੱਗੇ ਵਿਸਥਾਰ ਕਰਨਗੇ ਔਰ ਸਾਰਾ ਅੱਜ ਤੋਂ ਬਾਅਦ ਸਾਰਾ ਭਾਰ ਮੈਂ ਰੋਹਿਤ ਜੀ ਅਤੇ ਬਾਠ ਸਾਹਿਬ ਨੂੰ ਦਿੰਨਾ ਆ, ਗੁਰਦਾਸਪੁਰ ਦੀ ਟੀਮ ਨੂੰ ਅੱਗੇ ਲੈ ਕੇ ਜਾਣ। ਉਸ ਤੋਂ ਪਹਿਲਾਂ ਪ੍ਰਿੰਸ ਭਾਜੀ ਮੇਰੇ ਨਾਲ, ਪ੍ਰਿੰਸ ਜਿਹੜੇ ਪ੍ਰਿੰਸ ਆਨੰਦ ਜੀ ਦੀਨਾਨਗਰ ਤੋਂ, ਦਮਨ ਜੀ ਬਟਾਲੇ ਤੋਂ ਔਰ ਆਸ਼ਕ ਰਾਜ ਮਾਲਾ ਜੀ ਡੇਰਾ ਬਾਬਾ ਨਾਨਕ ਤੋਂ ਬਹੁਤ ਸਾਰੀ ਜ਼ਿੰਮੇਵਾਰੀਆਂ ਨਿਭਾਉਂਦੇ ਪਏ ਆ, ਨਿਭਾ ਰਹੇ ਆ। ਮੈਂ ਇਹਨਾਂ ਨੂੰ ਵੀ ਵਧਾਈ ਦਿੰਦਾ ਆ ਕਿ ਬਹੁਤ ਸਾਰੇ ਧਾਰੀਵਾਲ ਤੋਂ ਸਾਡੇ ਇੰਦਰਜੀਤ ਜੀ ਆ, ਉਹ ਵੀ ਜਿਹੜੀ ਆ ਇਸ ਜ਼ਿੰਮੇਵਾਰੀ ਨੂੰ ਨਿਭਾ ਰਹੇ ਆ। ਹੁਸ਼ਿਆਰਪੁਰ ਤੋਂ ਕੁ- ਕੁਲਵਿੰਦਰ ਹੈਪੀ ਜੀ ਜੋ ਪੰਜਾਬ ਦੇ ਅਹੁਦੇ ਦੇ ਉੱਪਰ ਆ, ਦੀਪਕ ਅਗਨੀਹੋਤਰੀ ਜੀ ਹੁਸ਼ਿਆਰਪੁਰ ਤੋਂ ਔਰ ਬਹੁਤ ਸਾਰੇ ਅਹੁਦੇ ਜਿਨ੍ਹਾਂ ਦਾ ਮੈਂ ਨਾਂ ਨਹੀਂ ਲੈ ਸਕਦਾ, ਬਹੁਤ ਲੰਬਾ ਹੋ ਜਾਏਗਾ, ਜਿਹੜੇ ਇਸ ਅਹੁਦੇ ਨੂੰ ਲਗਾਤਾਰ ਲੈ ਕੇ ਵਿਸਥਾਰ ਨਾਲ ਚੱਲ ਰਹੇ ਆ। ਤਾਂ ਮੈਂ ਬਾਠ ਜੀ ਨੂੰ ਕਹਾਂਗਾ ਕਿ ਜਿਹੜੀ ਜ਼ਿੰਮੇਵਾਰੀ ਮਿਲੀ ਆ ਇਹਨੂੰ ਤਨਦੇਹੀ ਨਾਲ ਨਿਭਾ ਕੇ ਇਹਨੂੰ ਇਸ ਤਰ੍ਹਾਂ ਹੀ ਅੱਗੇ ਜਿਹੜਾ ਲੈ ਕੇ ਚੱਲਣ।
ਹਾਂਜੀ ਸਰ, ਦੱਸ ਦਿਓ ਜਰਾ ਉੱਧਰ।
ਜੀ, ਅੱਜ
ਪ੍ਰੈਸ ਐਸੋਸੀਏਸ਼ਨ ਪੰਜਾਬ ਦੇ ਪਰਿਵਾਰ ਨਾਲ ਅ, ਜੁੜੇ ਹਾਂ ਤੇ ਬੜੀ ਖੁਸ਼ੀ ਹੋ ਰਹੀ ਹੈ ਕਿ ਅਸੀਂ ਇੱਕ ਚੰਗੀ ਜਮਾਤ ਦੇ ਨਾਲ ਅ, ਜੁੜੇ ਤੇ ਪਰਿਵਾਰ ਵਿੱਚ ਵਾਧਾ ਹੋਇਆ ਤੇ ਕੋਸ਼ਿਸ਼ ਹੋਵੇਗੀ ਕਿ ਇਸ ਨੂੰ ਅਸੀਂ ਹੋਰ ਅੱਗੇ ਲੈ ਕੇ ਚੱਲੀਏ। ਪਹਿਲਾਂ ਵੀ ਇਹਨਾਂ ਵੱਲੋਂ ਅ, ਅਜਿਹੇ ਵਧੀਆ ਕੰਮ ਕੀਤੇ ਅ, ਗਏ ਨੇ ਜ- ਜੋ ਕਿ ਇੱਕ ਸ਼ਲਾਘਾਯੋਗ ਸੀਗੇ ਤੇ ਹੁਣ ਅੱਜ ਅ, ਸ਼ਹੀਦ ਭਗਤ ਸਿੰਘ ਜੀ ਦੀ ਭਤੀਜੀ ਅ, ਜ- ਭੈਣ ਜੀ ਜਸਮੀਤ ਕੌਰ ਨਾਲ ਵੀ ਅ, ਗੱਲ ਹੋਈ ਹੈ ਤੇ ਸਾਨੂੰ ਬੜੀ ਖੁਸ਼ੀ ਅ, ਮਹਿਸੂਸ ਤੇ ਮਾਣ ਵੀ ਮਹਿਸੂਸ ਹੋ ਰਿਹਾ ਕਿ ਇੱਕ ਅਸੀਂ ਅ, ਅਜਿਹੇ ਸ਼ਹੀਦ ਦੇ ਪਰਿਵਾਰ ਨਾਲ ਅ, ਜੁੜੇ ਆ ਜਿਨੇ ਕਿ ਦੇਸ਼ ਦੀ ਇੱਕ ਆਜ਼ਾਦੀ ਲਈ ਵੱਡੀ ਕੁਰਬਾਨੀ ਕੀਤੀ ਸੀ ਤੇ ਸਾਨੂੰ ਅ, ਆਸ ਕਰਦੇ ਹਾਂ ਕਿ ਇਹ ਜਿੰਨੇ ਵੀ ਇਹ ਪਰਿਵਾਰ ਦੇ ਮੈਂਬਰ ਆ, ਇਨ ਸਾਨੂੰ ਪੂਰਨ ਸਹਿਯੋਗ ਦੇਣਗੇ, ਜਿਸ ਤਰ੍ਹਾਂ ਪਹਿਲਾਂ ਸਾਥੀਆਂ ਨੇ ਸਹਿਯੋਗ ਦਿੰਦੇ ਰਹੇ ਆ। ਤੇ ਇਹ ਇਸ ਨੂੰ ਅਸੀਂ ਮਜ਼ਬੂਤ ਕਰਨ ਲਈ ਪੂਰੀ ਦਿਨ ਰਾਤ ਮਿਹਨਤ ਕਰਾਂਗੇ ਅਤੇ ਜਿਸ ਵੀ ਸਾਥੀ ਨੂੰ ਕਿਸੇ ਵੇਲੇ ਵੀ ਮੁਸ਼ਕਲ ਆਉਂਦੀ ਆ ਤੇ ਸਾਰੇ ਜਿਹੜੇ ਸਾਥੀ ਆ ਇਕੱਠੇ ਹੋ ਕੇ ਉਸ ਦੀ ਮਦਦ ਤੇ ਅੱਗੇ ਆਉਣਗੇ। ਤੇ ਜਿਹੜੀਆਂ ਸਮੱਸਿਆਵਾਂ ਨੇ ਪ- ਪ- ਪੱਤਰਕਾਰ ਭਾਈਚਾਰੇ ਦੀਆਂ, ਬਹੁਤ ਸਾਰੀਆਂ ਸਮੱਸਿਆਵਾਂ ਵੀ ਨੇ ਤੇ ਉਹਨਾਂ ਨੂੰ ਹੱਲ ਕਰਨ ਦੀ ਜਾਂ ਉਹਨਾਂ ਸਮੱਸਿਆਵਾਂ ਨੂੰ ਜਾਂ ਜਿਹੜੀਆਂ ਉਹਨਾਂ ਨੂੰ ਮੁਸ਼ਕਲਾਂ ਆ ਉਹਨਾਂ ਨੂੰ ਜਿਹੜੀਆਂ ਆਪਾਂ ਹੱਲ ਕੀ ਜਿਹੜੀਆਂ ਦਰਪੇਸ਼ ਮੁਸ਼ਕਲਾਂ ਆਉਂਦੀਆਂ ਨੇ ਉਹਨਾਂ ਨੂੰ ਇਹ, ਹੱਲ ਜਾਂ ਉਹਨਾਂ ਨੂੰ ਇਹ ਸਿਰੇ ਚਾੜ੍ਹਨ ਲਈ ਇਹ ਅਸੀਂ ਇੱਕ ਜੁੱਟ ਹੋ ਕੇ ਜਿਹੜੇ ਸਾਥੀ ਆ ਇਕੱਠੇ ਹੋ ਕੇ ਕੰਮ ਕਰਾਂਗੇ। ਧੰਨਵਾਦ।
ਹਾਂਜੀ ਪ੍ਰਧਾਨ ਜੀ, ਦਾ ਅੱਜ ਅਹੁਦਾ ਮਿਲਿਆ ਤੁਹਾਨੂੰ ਪ੍ਰਧਾਨ ਦਾ, ਕੀ ਕਹਿਣਾ?
ਸਭ ਤੋਂ ਪਹਿਲੇ ਤੇ ਪ੍ਰੈਸ ਐਸੋਸੀਏਸ਼ਨ ਪੰਜਾਬ ਦਾ ਬਹੁਤ-ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇਹ ਮਾਣ ਬਖਸ਼ਿਆ, ਔਰ ਸਾਡੇ ਸਾਰੇ ਹੀ ਸਤਿਕਾਰਯੋਗ ਸੀਨੀਅਰ ਸਾਥੀ ਇਸ ਵਕਤ ਸਾਡੇ ਨਾਲ ਇੱਥੇ ਉਪਸਥਿਤ ਨੇ, ਔਰ ਜਿਹੜੇ ਅੱਜ ਗੈਰ ਉਪਸਥਿਤ ਵੀ ਜਿਹੜੇ ਰਹੇ ਨੇ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਹੈ। ਔਰ ਖਾਸ ਤੌਰ ਤੇ ਸਭ ਤੋਂ ਜ਼ਿਆਦਾ ਜਿਹੜਾ ਧੰਨਵਾਦ ਮੈਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਭਤੀਜੀ ਭੈਣ ਜੀ ਜਸਮੀਤ ਕੌਰ ਜੀ ਦਾ, ਜਿਨ੍ਹਾਂ ਨੇ ਖਾਸ ਤੌਰ ਤੇ ਫੋਨ ਦੇ ਜ਼ਰੀਏ ਹੀ ਜਿਹੜਾ ਆਸ਼ੀਰਵਾਦ ਉਹਨਾਂ ਕੋਲੋਂ ਲਿਆ। ਔਰ ਬੜੀ ਇਹ ਖੁਸ਼ੀ ਦੀ ਵੀ ਗੱਲ ਹੈ ਕਿ ਇਹ ਇਸ ਐਸੋਸੀਏਸ਼ਨ ਨਾਲ ਨਾਲ ਜੁੜ ਕੇ ਜਿਹੜਾ ਆ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਅਸੀਂ ਅਕਸਰ ਜਿਹੜੀਆਂ ਲੋਕਾਂ ਦੀਆਂ ਸਮੱਸਿਆਵਾਂ ਉਹਨਾਂ ਨੂੰ ਉਜਾਗਰ ਕਰਦੇ ਹਾਂ, ਸਾਰੇ ਜਿਹੜੇ ਸਾਡੇ ਪ੍ਰੈਸ ਦੇ ਸਾਥੀ ਨੇ, ਡਿਜੀਟਲ ਮੀਡੀਆ, ਵੈਬ ਮੀਡੀਆ ਜਾਂ ਇਸ ਤੋਂ ਇਲਾਵਾ ਹੋਰ ਸਾਡੇ ਜਿਹੜੇ ਜਿੰਨੇ ਵੀ ਸਾਥੀ ਨੇ, ਯੂਨੀਅਨ ਦਾ ਗਠਨ ਜਿਹੜਾ ਸੀਗਾ ਬੜੇ ਸਮੇਂ ਤੋਂ, ਵਿਸਥਾਰ ਜਿਹੜਾ ਇਸ ਦਾ ਉਹ ਅੱਜ ਜਿਹੜਾ ਬਾਡੀ ਦਾ ਕੀਤਾ ਗਿਆ। ਸੋ ਅਸੀਂ ਇਹੀ ਅ, ਉਮੀਦ ਹੈ ਸਾਨੂੰ ਵੀ ਕਿ ਉਹਨਾਂ ਦਾ ਵੀ ਆਸ਼ੀਰਵਾਦ ਜਿਹੜਾ ਬਣਿਆ ਰਹੇਗਾ, ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੀਆਂ ਸਮੱਸਿਆਵਾਂ ਲੋਕਾਂ ਦੀਆਂ ਨੇ ਜਾਂ ਫਿਰ ਸਾਡੇ ਅ, ਜਿਹੜੇ ਪ੍ਰੈਸ ਦੇ ਸਾਥੀ ਨੇ ਉਹਨਾਂ ਦੀਆਂ ਕੋਈ ਸਮੱਸਿਆਵਾਂ ਨੇ, ਪ੍ਰਸ਼ਾਸਨ ਤੱਕ ਉਹਨਾਂ ਨੂੰ ਲੈ ਕੇ ਜਾਈਏ, ਉਹਨਾਂ ਦਾ ਹੱਲ ਜਿਹੜਾ ਉਹ ਕਰਵਾਈਏ। ਔਰ ਉਮੀਦ ਕਰਦੇ ਹਾਂ ਕਿ ਇਸੇ ਤਰੀਕੇ ਦੇ ਨਾਲ ਜਿਹੜੇ ਆਉਣ ਵਾਲੇ ਦਿਨਾਂ 'ਚ ਵੀ ਜਿਹੜਾ ਸੇਵਾ ਦਾ ਜੋ ਵੀ ਮੌਕਾ ਮਿਲੇਗਾ, ਅਗਰ ਕਿਸੇ ਦੀ ਕੋਈ ਸਮੱਸਿਆ ਹੈ ਉਸ ਨੂੰ ਲੈ ਕੇ, ਉਹ ਵੀ ਅਸੀਂ ਪੂਰਾ ਆਪਣੀ ਟੀਮ ਦੇ ਨਾਲ ਇਸ ਦਾ ਜਿਹੜਾ, ਸਿਰਫ ਇਹ ਸਾਡੀ ਟੀਮ ਹੀ ਨਹੀਂ ਬਲਕਿ ਜਿੰਨੇ ਵੀ ਸਾਡੇ ਮੀਡੀਆ ਦੇ ਪ੍ਰੈਸ ਦੇ ਸਾਥੀ ਨੇ, ਜੇ ਕਿਸੇ ਨੂੰ ਵੀ ਕੋਈ ਸਮੱਸਿਆ ਆਉਂਦੀ ਹੈ ਉਹਨਾਂ ਦੇ ਨਾਲ ਅਸੀਂ ਹਰਦਮ ਖੜੇ ਰਵਾਂਗੇ ਔਰ ਉਹਨਾਂ ਦਾ ਸਾਥ ਜਿਹੜਾ ਬਖੂਬੀ ਦੇਵਾਂਗੇ। ਬਹੁਤ ਬਹੁਤ ਧੰਨਵਾਦ।